ਸਵਾਗਤ ਆ ਬਾਈ ਜੀ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਮਸ਼ਰੂਮ ਦੀ ਖੇਤੀ ਬਾਰੇ। ਆ ਦੇਖੋ ਬਾਈ ਜੀ, ਅੱਜ ਆਪਾਂ ਮਸ਼ਰੂਮ ਦੇ ਫਾਰਮ ਦੇ ਵਿੱਚ ਪਹੁੰਚੇ ਹੋਏ ਆ। ਇਹ ਸਾਰੀ ਜਿੰਨੀ ਵੀ ਦਿਖ ਰਹੀ ਹੈ ਤੁਹਾਨੂੰ, ਇਹ ਸਾਰੀ ਮਸ਼ਰੂਮ ਹੈ ਜੀ। ਆਹ ਦੇਖੋ ਜੀ, ਮਸ਼ਰੂਮ। ਇਹ ਹਜੇ ਇਹਦੀ ਮਤਲਬ ਕਿ ਜੰਮਣ ਤੇ ਆਈ ਹੋਈ ਆ ਤੇ ਜੰਮ ਰਹੀ ਆ। ਆਹ ਦੇਖੋ, ਇਹ ਬਹੁਤ ਦੂਰ ਤੱਕ ਬਾਈ ਨੇ ਮਸ਼ਰੂਮ ਦੀ ਖੇਤੀ ਹੈ ਜਿਹੜੀ ਉਹ ਕੀਤੀ ਹੋਈ ਹੈ। ਮਸ਼ਰੂਮ ਦਾ ਜਿਹੜਾ ਫਾਰਮ ਹੈ ਉਹ ਕੀਤਾ ਹੋਇਆ ਹੈ ਨਾ। ਤੇ ਬਹੁਤ ਮਿਹਨਤ ਆ ਕਿਸਾਨ ਦੀ ਭਰਾਵੋ, ਬਹੁਤ ਵਧੀਆ ਇਨਕਮ ਵੀ ਕਮਾ ਰਹੇ ਆ ਆਪਾਂ ਕਹਿ ਸਕਦੇ ਆ। ਆਹ ਦੇਖੋ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਸਾਰੀ ਮਸ਼ਰੂਮ ਹੈ। ਆਹ ਦੇਖੋ, ਠੀਕ ਹੈ ਜੀ। ਤੇ ਬਾਕੀ ਇਹ ਆਹ ਦਿਖਾ ਸਕਦੇ ਆ ਤੁਹਾਨੂੰ ਇੱਧਰ, ਇਹ ਸਾਰੀ ਮਸ਼ਰੂਮ ਹੈ ਬਾਈ ਜੀ। ਇਹ ਮਸ਼ਰੂਮ ਇਸ ਟਾਈਮ ਮਤਲਬ ਕਿ ਵਧੀਆ ਪੈਦਾਵਾਰ ਦੇ ਰਹੀ ਹੈ, ਵਧੀਆ ਇਹਦੀ ਮਤਲਬ ਕਿ ਵਧੀਆ ਜੰਮ ਰਹੀ ਹੈ ਜਿਹੜੀ ਮਸ਼ਰੂਮ ਹੈ। ਤੇ ਆਓ ਤੁਹਾਨੂੰ ਹੋਰ ਅੱਗੇ ਲੈ ਕੇ ਚੱਲਦੇ ਹਾਂ ਆਪਾਂ। ਆਹ ਦੇਖੋ, ਅੱਧੇ ਕਿੱਲੇ ਦੇ ਵਿੱਚ ਇਹਨਾਂ ਨੇ ਇਹ ਜਿਹੜਾ ਫਾਰਮ ਹੈ ਮਸ਼ਰੂਮ ਦਾ ਇਹ ਲਾਇਆ ਹੋਇਆ, ਮਸ਼ਰੂਮ ਦੀ ਜਿਹੜੀ ਖੇਤੀ ਹੈ ਇਹ ਲਾਈ ਹੋਈ ਹੈ। ਆਹ ਦੇਖੋ, ਆਹ ਲਓ ਜੀ, ਮਸ਼ਰੂਮ ਦੀ ਖੇਤੀ ਕਰਨ ਦਾ ਵੀ ਇੱਕ ਅਲੱਗ ਹੀ ਤਜਰਬਾ ਬਾਈ ਜੀ ਕਿਸਾਨ ਦਾ, ਕਿਉਂਕਿ ਮਸ਼ਰੂਮ ਦੀ ਖੇਤੀ ਬਹੁਤ ਮਿਹਨਤੀ ਲੋਕ ਨੇ ਜਿਹੜੇ ਕਿਸਾਨ ਭਰਾ ਨੇ ਉਹ ਕਰਦੇ ਨੇ, ਹੈ ਨਾ। ਬਾਕੀ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਮਸ਼ਰੂਮ ਦੀ ਖੇਤੀ ਕਰਨੀ। ਤੁਹਾਨੂੰ ਅਗਲੇ ਸ਼ਿਫਟ ਦੇ ਵਿੱਚ ਲੈ ਕੇ ਚੱਲਦੇ ਹਾਂ, ਅਗਲੀ ਜਿਹੜੀ ਫਾਰਮ ਹੈ ਇਹਨਾਂ ਦੀ, ਉੱਥੇ ਲੈ ਕੇ ਚੱਲਦਾ ਮੈਂ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਮਸ਼ਰੂਮ ਹੈ ਜੀ। ਹੁਣ ਜੇਕਰ ਮੈਂ ਪ੍ਰਾਈਜ਼ ਦੀ ਗੱਲ ਕਰਾਂ ਤਾਂ ਮੰਡੀ ਦੇ ਵਿੱਚ ਜਿਹੜਾ ਮਸ਼ਰੂਮ ਦਾ ਜਿਹੜਾ ਪ੍ਰਾਈਜ਼ ਹੈ ਉਹ 100 ਰੁਪਏ ਤੋਂ ਲੈ ਕੇ 120 ਰੁਪਏ ਕਿੱਲੋ ਤੱਕ ਜਿਹੜਾ ਮੰਡੀ ਦਾ ਰੇਟ ਹੈ, ਹੈ ਨਾ, ਉਹ ਵਿਕ ਰਹੀ ਹੈ ਮੰਡੀ ਦੇ ਵਿੱਚ। 100 ਰੁਪਏ ਤੋਂ ਲੈ ਕੇ 120 ਰੁਪਏ ਕਿੱਲੋ ਤੱਕ ਮੰਡੀ ਦਾ ਰੇਟ ਹੈ ਜਿਹੜਾ ਕਿ ਉਹ ਵਿਕ ਰਿਹਾ, ਹੈ ਨਾ। ਤਾਂ ਇੱਦਾਂ ਦੀਆਂ ਹੋਰ ਵੀਡੀਓ ਤੁਹਾਡੇ ਤੱਕ ਆਪਾਂ ਖੇਤੀਬਾੜੀ ਬਾਰੇ ਵੀ ਪਾਉਂਦੇ ਰਵਾਂਗੇ। ਤੇ ਮਸ਼ਰੂਮ ਦੀ ਖੇਤੀ ਕਰਨ ਦਾ ਇੱਕ ਅਲੱਗ ਹੀ ਨਜ਼ਾਰਾ ਬਾਈ ਜੀ, ਹੈ ਨਾ। ਤਾਂ ਅੱਗੇ ਵੀ ਮੈਂ ਤੁਹਾਨੂੰ ਲੈ ਕੇ ਚੱਲਦਾ। ਆਹ ਦੇਖੋ, ਇਹ ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਇਹ ਸਾਰੀ ਮਸ਼ਰੂਮ ਦੇ ਫਾਰਮ ਨੇ। ਤੇ ਮਸ਼ਰੂਮ ਦੀ ਖੇਤੀ ਅੰਕਲ ਜੀ ਕਰਦੇ ਨੇ। ਅੱਧੇ ਕਿੱਲੇ ਦੇ ਵਿੱਚ ਜਿਹੜਾ ਇਹਨਾਂ ਦਾ ਫਾਰਮ ਹੈ ਮਸ਼ਰੂਮ ਦਾ, ਉਹ ਇਹਨਾਂ ਨੇ ਪਾਇਆ ਹੋਇਆ ਜੀ। ਆਹ ਲਓ ਜੀ, ਆਹ ਦੇਖੋ, ਹਜੇ ਬਹੁਤ ਸਾਰਾ ਜਿਹੜਾ ਬੀਜ ਹੈ ਉਹ ਜੰਮ ਰਿਹਾ, ਆਹ ਦੇਖੋ, ਹੈ ਨਾ।
ਤੇ ਬਹੁਤ ਅੱਛੀ ਖੇਤੀ ਹੈ ਮਸ਼ਰੂਮ ਦੀ, ਪੈਸਾ ਵੀ ਕਾਫੀ ਹੈ। ਆਹ ਦੇਖੋ ਜੀ, ਪੈਸਾ ਵੀ ਬਹੁਤ ਹੈ। ਦੇਖੋ, ਕਿਸਾਨ ਦੀ ਮਿਹਨਤ ਹੈ, ਮਿਹਨਤ ਦੇ ਨਾਲ ਉਹਦਾ ਮੁਨਾਫਾ ਵੀ ਬਹੁਤ ਵਧੀਆ, ਹਨਾ। ਤਾਂ ਕਿਸਾਨ ਵੀਰੋ, ਤੁਸੀਂ ਵੀ ਇਦਾਂ ਦੀ ਖੇਤੀ ਕਰਦੇ ਹੋ, ਕਰਨ ਦਾ ਮਤਲਬ ਕਿ ਜਜ਼ਬਾ ਰੱਖਿਆ ਕਰੋ। ਦੇਖੋ, ਭਰਾ ਨੇ ਅੱਜ ਮਿਹਨਤ ਕਰਕੇ ਖੇਤੀ ਕਰ ਰਹੇ ਨੇ ਤੇ ਮੁਨਾਫਾ ਵੀ ਜਿਹੜਾ ਅੱਛਾ ਕਮਾ ਰਹੇ ਨੇ ਇਸ ਖੇਤੀ ਦੇ ਵਿੱਚੋਂ। ਆਹ ਦੇਖੋ ਜੀ, ਇਹ ਮੈਂ ਆਪਣੇ ਹੱਥ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਦੇਖੋ। ਬਾਕੀ ਵੀਡੀਓ ਜਿਹੜੀ ਜਿਹੜੀਆਂ ਅਲੱਗ ਸਟੇਟਾਂ ਤੋਂ ਤੁਸੀਂ ਦੇਖ ਰਹੇ ਹੋ, ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਆਪਣੇ ਚੈਨਲ ਤੇ ਅਕਸਰ ਹੀ ਮੈਂ ਖੇਤੀਬਾੜੀ ਰਿਲੇਟਡ ਜਿਹੜੀ ਵੀਡੀਓ ਹੈ ਉਹ ਪਾਉਂਦਾ ਰਹਿੰਦਾ ਜੀ। ਅੱਜ ਇੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ ਦੋਸਤੋ, ਇਹ ਸਾਰੇ ਮਸ਼ਰੂਮ ਦਾ ਜਿਹੜਾ ਫਾਰਮ ਹੈ, ਆਹ ਦੇਖੋ ਜੀ, ਇਹ ਸਾਰੀ ਮਸ਼ਰੂਮ ਹੈ ਜੀ, ਇਹ ਮਸ਼ਰੂਮ ਦੀ ਖੇਤੀ ਹੈ। ਕਿਉਂਕਿ ਬਾਈ ਹਨੇਰਾ ਬਾਹਲਾ, ਹਨੇਰੇ ਕਰਕੇ ਵੀਡੀਓ ਸਾਫ਼ ਨਹੀਂ ਆਣੀ ਹੈਗੀ ਥੋੜ੍ਹੀ ਜਿਹੀ, ਹਨਾ। ਤਾਂ ਹਨੇਰੇ ਕਿਉਂਕਿ ਜਿਹੜੇ ਇਹਨਾਂ ਦੇ ਫਾਰਮ ਨੇ, ਫਾਰਮਾਂ ਦੇ ਵਿੱਚ ਗਰਮੈਸ਼ ਦੇ ਵਿੱਚ ਇਹਦੀ ਜਿਹੜੀ ਪੈਦਾਵਾਰ ਹੈ ਉਹ ਹੁੰਦੀ ਹੈ। ਤਾਂ ਆਹ ਦੇਖ ਸਕਦੇ ਹੋ, ਆਹ ਦੇ ਲਓ ਜੀ, ਇੰਨੀ ਵਧੀਆ, ਇੰਨੀ ਵਧੀਆ ਫਸਲ ਹੈ ਕਿ ਕਿਸਾਨ ਹੈ ਜਿਹੜਾ ਉਹ ਲੱਖਾਂ ਰੁਪਇਆ ਕਮਾ ਸਕਦਾ ਇਸ ਫਸਲ ਚੋਂ। ਆਹ ਲਓ ਜੀ, ਤੇ ਇਨਕਮ ਬਹੁਤ ਵਧੀਆ, 100 ਤੋਂ 120 ਰੁਪਏ ਕਿਲੋ ਮੰਡੀ ਦਾ ਜਿਹੜਾ ਰੇਟ ਹੈ ਉਹ ਚੱਲੀ ਜਾਂਦਾ ਮਸ਼ਰੂਮ ਦਾ। ਆਹ ਦੇਖੋ ਜੀ, ਖੇਤੀ ਇਦਾਂ ਦੀ ਕਰਿਆ ਕਰੋ ਬਾਈ ਜੀ, ਤਾਂ ਕਿ ਦੋ ਪੈਸੇ ਤੁਹਾਨੂੰ ਵੀ ਬਚਣ ਤੇ ਤੁਹਾਨੂੰ ਮਜ਼ਾ ਵੀ ਆਵੇ ਖੇਤੀ ਕਰਨ ਦਾ, ਹਨਾ। ਬਾਕੀ ਕਿਹੜੀ ਕਿਹੜੀ ਸਟੇਟ ਦੇ ਵਿੱਚੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਮੈਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਤਾਂ ਕਿ ਇਸ ਤੋਂ ਵਧੀਆ ਵਧੀਆ ਹੋਰ ਖੇਤੀਬਾੜੀ ਰਿਲੇਟਡ ਵੀਡੀਓ ਆਪਾਂ ਜਿਹੜੀ ਹੈ ਉਹ ਪਾਉਂਦੇ ਰਹੀਏ, ਤੁਹਾਨੂੰ ਵਧੀਆ ਵਧੀਆ ਵੀਡੀਓ ਦੀ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਦਿੰਦੇ ਰਹੀਏ, ਹਨਾ। ਆਹ ਲਓ ਜੀ, ਚੈੱਕ ਕਰੋ ਬਾਈ ਜੀ, ਕਿਲੋਆਂ ਦੇ ਹਿਸਾਬ ਨਾਲ ਮਸ਼ਰੂਮ ਦੀ ਜਿਹੜੀ ਪੈਦਾਵਾਰ ਹੈ ਉਹ ਉੱਗ ਰਹੀ ਹੈ ਉਰੇ। ਆਹ ਦੇਖੋ, ਆਹ ਲਓ ਜੀ। ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦਿਆ ਕਰੋ ਦੋਸਤੋ, ਕਿਉਂਕਿ ਤੁਹਾਡੀ ਇੱਕ ਵੀਡੀਓ ਸ਼ੇਅਰ ਕਰਨ ਨਾਲ ਸਾਨੂੰ ਹੌਸਲਾ ਮਿਲਦਾ। ਲਾਈਕ ਕਰ ਦਿਆ ਕਰੋ ਵੀਡੀਓ ਨੂੰ ਦੱਬ ਕੇ। ਪੇਜ ਤੇ ਨਵੇਂ ਆਏ ਹੋ, YouTube, Facebook page ਤੇ ਨਵੇਂ ਆਏ ਹੋ ਤਾਂ ਪੇਜ ਨੂੰ ਪਲੀਜ਼ ਫੋਲੋ ਕਰ ਲਿਓ, ਤਾਂ ਕਿ ਆਪਣੀ ਇਦਾਂ ਦੀਆਂ ਹੋਰ ਵੀਡੀਓ, ਵਧੀਆ ਵਧੀਆ ਸੋਹਣੀ ਸੋਹਣੀ ਵੀਡੀਓ ਅਸੀਂ ਤੁਹਾਡੇ ਤੱਕ ਪਾਉਂਦੇ ਰਹੀਏ। ਤੇ ਬਹੁਤ ਮੇਰਾ ਨਾ ਇੱਕ ਮੁੱਦਾ ਸ਼ੁਰੂ ਤੋਂ ਹੀ ਰਿਹਾ ਕਿ ਮੈਂ ਖੇਤੀਬਾੜੀ ਤੇ ਹੀ ਕੰਮ ਕਰਦਾ ਜ਼ਿਆਦਾਤਰ, ਖੇਤੀਬਾੜੀ ਵੀਡੀਓ ਰਿਲੇਟਡ ਮੈਂ ਪਾਉਂਦਾ ਰਹਿੰਦਾ ਵੀਡੀਓ। ਤੇ ਆਹ ਦੇਖੋ ਜੀ, ਬਾਈ ਦੀ ਬਹੁਤ ਮਿਹਨਤ ਆ ਯਾਰ ਕਿਸਾਨ ਦੀ, ਸਲੂਟ ਆ ਇਸ ਕਿਸਾਨ ਨੂੰ ਜਿਹਨੇ ਇੰਨੀ ਮਿਹਨਤ ਦੇ ਵਿੱਚ, ਇੰਨੀ ਠੰਡ ਦੇ ਵਿੱਚ ਦੇਖੋ ਕਿੰਨੀ ਮਿਹਨਤ ਕਰਕੇ ਇਹ ਕੰਮ ਕੀਤਾ ਹਨਾ, ਸਲੂਟ ਹੈ ਜੀ। ਆਹ ਦੇਖੋ ਜੀ, ਰੇਟ ਵੀ ਹੁਣ ਮੰਡੀ ਦਾ ਘੱਟ ਤੋਂ ਘੱਟ ਮੈਂ ਨਹੀਂ ਜਾਣਦਾ ਵੀ 100 ਰੁਪਏ ਤੋਂ ਲੈ ਕੇ 120 ਰੁਪਏ ਕਿਲੋ ਮਸ਼ਰੂਮ ਦਾ ਜਿਹੜਾ ਰੇਟ ਹੈ ਉਹ ਇਸ ਟਾਈਮ ਚੱਲ ਰਿਹਾ। ਠੀਕ ਹੈ ਜੀ। ਆਹ ਦੇਖੋ, ਉੱਪਰ ਵੀ ਤੁਹਾਨੂੰ ਦਿਖਾ ਸਕਦਾ ਮੈਂ। ਇਹ ਇੱਧਰ ਇਹ ਅਲੱਗ ਆ ਫਾਰਮ, ਇਹ ਫਾਰਮ ਅਲੱਗ ਹੈ ਇਹਨਾਂ ਦਾ ਬਣਾਇਆ ਹੋਇਆ, ਤੇ ਇਹ ਫਾਰਮ ਇਹਨਾਂ ਦਾ ਅਲੱਗ ਹੈ, ਹਨਾ। ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਬਾਈ ਜੀ ਇੱਕ ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਰਨ ਨਾਲ ਸਾਨੂੰ ਹੌਸਲਾ ਮਿਲਦਾ ਤੇ ਅਸੀਂ ਇਦਾਂ ਦੀ ਵਧੀਆ ਵਧੀਆ ਵੀਡੀਓ ਖੇਤੀਬਾੜੀ ਰਿਲੇਟਡ ਤੁਹਾਡੇ ਤੱਕ ਪਾਉਂਦੇ ਰਵਾਂਗੇ। Thank you ਜੀ, ਧੰਨਵਾਦ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।